Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਪੂਰੇ ਦੇਸ਼ ਦੇ ਅੰਦਰ ਬੜੀ ਹੀ ਧੂਮਧਾਮ ਨਾਲ ਮਨਾਈ ਗਈ, ਇਸੇ ਤਰ੍ਹਾਂ ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਟਾਲਾ ਦੇ ਵੱਖ-ਵੱਖ ਮੰਦਰਾਂ ਵਿੱਚ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਬੜੇ ਵੱਡੇ ਪੱਧਰ ਤੇ ਅਤੇ ਸ਼ਰਧਾ ਭਾਵਨਾ ਨਾਲ ਮਨਾਈ ਗਈ। ਇਸ ਮੌਕੇ ਮੌਸਮ ਥੋੜ੍ਹਾ ਖਰਾਬ ਸੀ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਸੀ, ਪਰ ਵੇਖਣ ਵਿੱਚ ਆਇਆ ਕਿ ਸੰਗਤਾਂ ਦੀ ਸ਼ਰਧਾ ਵਿੱਚ ਕੋਈ ਵੀ ਕਮੀ ਨਹੀਂ ਆਈ ਅਤੇ ਸੰਗਤਾਂ ਵੱਲੋਂ ਹਜ਼ਾਰਾਂ ਦੀ ਗਿਣਤੀ ਵਿੱਚ ਮੰਦਰਾਂ ਵਿੱਚ ਪਹੁੰਚ ਕੇ ਜਿੱਥੇ ਲੰਮੀਆਂ ਲੰਮੀਆਂ ਕਤਾਰਾਂ ਵਿੱਚ ਲੱਗ ਕੇ ਮੱਥਾ ਟੇਕਿਆ ਗਿਆ, ਉੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਦਰਸ਼ਨ ਕੀਤੇ ਗਏ। ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਵੱਖ-ਵੱਖ ਮੰਦਰਾਂ ਵਿੱਚ ਜਾ ਕੇ ਸੰਗਤਾਂ ਦਾ ਆਸ਼ੀਰਵਾਦ ਲਿਆ ਗਿਆ ਅਤੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਦਰਸ਼ਨ ਕੀਤੇ ਗਏ। ਇਸ ਮੌਕੇ ਮੰਦਰਾਂ ਵੱਲੋਂ ਵੱਡੇ ਪੱਧਰ ਤੇ ਲੰਗਰ ਭੰਡਾਰੇ ਲਗਾਏ ਗਏ ਅਤੇ ਸੰਗਤਾਂ ਦੀ ਸੇਵਾ ਲਈ ਹਰ ਪ੍ਰਬੰਧ ਕੀਤਾ ਗਿਆ। ਵੇਖਣ ਵਿੱਚ ਆਇਆ ਕਿ ਬਟਾਲਾ ਦੇ ਨਵਨਿਯੁਕਤ ਐਸਐਸਪੀ ਸੁਹੇਲ ਮੀਰ ਆਈਪੀਐਸ ਦੀ ਅਗਵਾਈ ਵਿੱਚ ਬਟਾਲਾ ਪੁਲਿਸ ਵੱਲੋਂ ਸਾਰੇ ਹੀ ਮੰਦਰਾਂ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਵੱਖ-ਵੱਖ ਭਜਨ ਮੰਡਲੀਆਂ ਵੱਲੋਂ ਅਤੇ ਸੰਗਤਾਂ ਵੱਲੋਂ ਇਸ ਮੌਕੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਨਾਮ ਦੀ ਲੀਲਾ ਦਾ ਗੁਣਗਾਨ ਕੀਤਾ ਗਿਆ। ਸੰਗਤਾਂ ਵੱਲੋਂ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਬਾਲ ਰੂਪ 'ਚ ਸਜਾਇਆ ਗਿਆ ਅਤੇ ਉਹਨਾਂ ਵੱਲੋਂ ਮੰਦਰਾਂ ਵਿੱਚ ਆ ਕੇ ਹਾਜ਼ਰੀ ਭਰੀ ਗਈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਅੱਜ ਦੇ ਜਨਮ ਅਸ਼ਟਮੀ ਦੇ ਮੁੱਖ ਅਵਸਰ ਤੇ ਆਪ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਬਾਦ ਹੈ। ਇਹੋ ਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਹਰ ਘਰ ਦੇ ਵਿੱਚ ਸੁੱਖ ਸ਼ਾਂਤੀ ਦੇਵੇ ਤੇ ਤਰੱਕੀ ਦੇਵੇ, ਕਿਉਂਕਿ ਓਟ ਆਸਰਾ ਤੇ ਉਹ ਸੱਚੇ ਪਾਤਸ਼ਾਹ ਦਾ। ਇਹ ਸਾਡੇ ਮੁਕੱਦਰਾਂ ਕਰਮਾਂ 'ਚ ਲਿਖੇ ਨੇ ਕਰਮ। ਕਹਿੰਦੇ ਨਾ, ਜਿਹੜਾ ਸਵਾਸ ਹੈ ਉਸ ਪ੍ਰਭੂ ਦੀ ਕਿਰਪਾ ਤੋਂ ਬਿਨਾਂ ਨਾ ਤੇ ਇੱਕ ਵੱਧ ਲਿਆ ਜਾ ਸਕਦਾ, ਨਾ ਘੱਟ। ਪਰ ਅਸਲ ਸਵਾਸਾਂ ਦਾ ਉਦੋਂ ਪਤਾ ਲੱਗਦਾ ਜਦੋਂ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਆ ਤੇ ਡਾਕਟਰ ਵੈਂਟੀਲੇਟਰ ਲਾਉਂਦਾ ਹੈ ਨਾ, ਫਿਰ ਜਦੋਂ 4-4 ਦਿਨ ਦਾਖਲ ਰੱਖਦਾ ਹੈ, ਫਿਰ ਲੱਖਾਂ ਰੁਪਈਆਂ ਦਾ ਬਿੱਲ ਆਉਂਦਾ ਤੇ ਫਿਰ ਬੰਦਾ ਉਦੋਂ ਇੱਕ ਵਾਰੀ ਸੋਚਦਾ ਹੈ, ਕੀ ਸੋਚਦਾ ਹੈ ਵੀ ਸੱਚਿਆ ਪਾਤਸ਼ਾਹ, ਹੇ ਪ੍ਰਭੂ, ਇੰਨੇ ਜਿਹੜੇ ਤੂੰ ਸਵਾਸ ਦਿੱਤੇ ਮੈਂ ਕਦਰ ਹੀ ਨਹੀਂ ਕੀਤੀ, ਅੱਜ ਜਿਹੜੇ ਉਧਾਰੇ ਸਵਾਸ ਲੈ ਰਿਹਾ ਤੇ ਫਿਰ ਲੱਖਾਂ ਰੁਪਈਏ ਵੀ ਦੇ ਰਿਹਾ। ਸੋ ਮੌਕਾ ਮਿਲਿਆ ਜ਼ਿੰਦਗੀ ਦੇ ਵਿੱਚ, ਇਹੋ ਹੀ ਹੈ, ਹਮੇਸ਼ਾ ਚੰਗੇ ਕੰਮ ਕਰੋ, ਹਮੇਸ਼ਾ ਕਿਸੇ ਨੂੰ ਜੇ ਤੁਹਾਡੇ ਸਾਥ ਦੀ ਲੋੜ ਆ, ਕਹਿੰਦੇ ਨਾ, ਉੱਥੇ ਅਮਲਾਂ ਦੇ ਹੋਣੇ ਨੇ ਨਵੇਰੇ, ਕਿਸੇ ਨਾ ਤੇਰੀ ਯਾਦ ਪੁੱਛਣੀ। ਉੱਥੇ ਗੱਲ ਚੱਲਣੀ ਹੈ, ਕਿਸੇ ਰੋਂਦੇ ਨੂੰ ਹਸਾਇਆ ਏ ਤੇ ਦੱਸ ਖਾਂ, ਕਿਸੇ ਭੁੱਖੇ ਨੂੰ ਰਜਾਇਆ ਏ ਤੇ ਦੱਸ ਖਾਂ, ਕਿਸੇ ਦੁਖੀ ਦਾ ਦਰਦ ਹਟਾਇਆ ਏ ਤੇ ਦੱਸ ਖਾਂ। ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਮੁਬਾਰਕਬਾਦ ਦਿੰਦਾ। ਮੈਂ ਇਹੋ ਬੇਨਤੀ ਕਰਦਾ, ਦੇਖੋ, ਕੈਂਪ ਦੇ ਵਿੱਚ ਸਭ ਤੋਂ ਵੱਧ ਅਸੀਂ ਕਹਿ ਸਕਦੇ ਹਾਂ ਵੀ ਸਾਡੇ ਲੇਬਰ ਕਰਨ ਵਾਲੇ ਲੋਕ ਰਹਿੰਦੇ ਨੇ, ਪਰ ਦੁੱਖ ਦੀ ਗੱਲ ਇਹ ਹੈ ਵੀ ਹਾਲੇ ਤੱਕ ਕਈਆਂ ਦੇ ਲੇਬਰ ਕਾਰਡ ਹੀ ਨਹੀਂ ਬਣੇ। ਦਫ਼ਤਰ ਖੁੱਲ੍ਹਿਆ, ਤੁਹਾਡੇ ਵਾਸਤੇ ਖੁੱਲ੍ਹਿਆ, ਆਪਣੇ ਘਰ ਵਾਲਿਆਂ ਨੂੰ ਵੀ ਸੁਨੇਹਾ ਦਿਓ ਵੀ ਜਾ ਕੇ ਆਪੋ ਆਪਣੇ ਲੇਬਰ ਕਾਰਡ ਬਣਾਓ। ਤੇ ਰਹੀ ਗੱਲ, ਮੈਨੂੰ ਜਦੋਂ ਵੀ ਮੈਂ ਕੈਂਪ ਦੇ ਵਿੱਚ ਆਉਣਾ, ਮੈਨੂੰ ਇੱਕੋ ਡਿਮਾਂਡ ਰਹਿੰਦੀ ਹੈ ਵੀ ਕਈਆਂ ਦੇ ਰਾਸ਼ਨ ਕਾਰਡ ਨਹੀਂ ਬਣੇ। ਨਹੀਂ ਨਾ ਬਣੇ? ਜਿਹਦੇ ਜਿਹਦੇ ਨਹੀਂ ਬਣੇ, ਹੱਥ ਖੜ੍ਹਾ ਕਰਿਓ। ਹਾਂ, ਆਇਆ ਤੇ ਮੈਂ ਵਧਾਈ ਦੇਣਾ, ਹੁਣ ਰਾਸ਼ਨ ਕਾਰਡ ਨਾ ਬਣਾਉਣ ਡਹਿ ਪਿਓ। ਸੋ ਫਿਕਰ ਨਾ ਕਰਿਓ, ਇਹ ਵੀ ਮੈਸੇਜ ਲਾ ਦਿਆਂਗੇ। ਕੱਲੇ ਕੱਲੇ ਘਰ ਦਾ ਕੈਂਪ ਦੇ ਵਿੱਚ ਵੀ ਜਿਹੜੇ ਆ ਰਾਸ਼ਨ ਕਾਰਡ ਜਿਨ੍ਹਾਂ ਦੇ ਨਹੀਂ ਬਣੇ, ਉਹ ਵੀ ਬਣਾਵਾਂਗੇ ਆਪਾਂ। ਸੋ ਜਿੰਨੀਆਂ ਵੀ ਸਾਡੇ ਵੱਲੋਂ ਕੋਸ਼ਿਸ਼ ਹੈ ਵੀ ਸਰਕਾਰ ਦੀਆਂ ਜਿਹੜੀਆਂ ਫੈਸਿਲਿਟੀਆਂ ਨੇ ਤੁਹਾਨੂੰ ਦਿੱਤੀਆਂ ਜਾਣ। ਸੋ ਮੈਂ ਤੁਹਾਡਾ ਰਿਣੀ ਆ, ਮੇਰੇ ਨਾਲ ਸਮੁੱਚੀ ਟੀਮ ਸਾਡੇ ਕੈਂਪ ਤੋਂ। ਇੱਕ ਤੇ ਮੇਰਾ ਇਰਾਦਾ ਵੀ ਇਹ ਕੈਂਪ ਦਾ ਨਾਂ ਬਦਲ ਦਈਏ ਯਾਰ। ਹਾਂ, ਹੈ ਗਾਂਧੀ ਨਗਰ ਹੈ, ਪਰ ਇਹਨੂੰ ਕੈਂਪ ਨਾ ਨਾ ਮਗਰ ਲਾਇਆ ਕਰੋ। ਸੋ ਸਾਰੇ ਹੀ ਮੈਂ ਧੰਨਵਾਦ ਕਰਦਾ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ ਹੈ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੌਣਕ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ ਤੇ ਬਾਬਾ ਜੀ ਦਾ ਵਿਆਹ ਵੀ ਆ ਰਿਹਾ ਹੈ, ਸੋ ਸ਼ਹਿਰ ਵੀ ਆਪਣਾ ਹੈ। ਸਾਰੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਈਏ ਤਾਂ ਜੋ ਕਿ ਆਪਾਂ ਇਹਨੂੰ ਸ਼ਹਿਰ ਨੂੰ ਵਧੀਆ ਬਣਾ ਸਕੀਏ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਸ਼ਿਵ ਦੁਰਗਾ ਮੰਦਿਰ ਅਚਲੀ ਗੇਟ ਹੈ ਜੀ, ਔਰ ਜਨਮਅਸ਼ਟਮੀ ਦੇ ਉਪਲਕਸ਼ ਦੇ ਵਿੱਚ ਬਟਾਲਾ ਨਿਵਾਸੀਆਂ ਨੂੰ ਅਚਲੀ ਗੇਟ ਸ਼ਿਵ ਦੁਰਗਾ ਮੰਦਿਰ ਵੱਲੋਂ ਹਾਰਦਿਕ ਸ਼ੁਭਕਾਮਨਾਏਂ ਦੇਣਾ ਚਾਹੁੰਦੇ ਹਾਂ ਜੀ। ਔਰ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਸਮੂਹ ਸਾਧ ਸੰਗਤ ਤੇ ਆਪਣਾ ਸ਼ੁਭ ਆਸ਼ੀਰਵਾਦ ਪ੍ਰਦਾਨ ਕਰਨ ਔਰ ਅਚਲੀ ਗੇਟ ਸ਼ਿਵ ਦੁਰਗਾ ਮੰਦਿਰ ਭਗਵਾਨ ਕ੍ਰਿਸ਼ਨ ਮਹਾਰਾਜ ਦੀ ਅੱਜ ਕਥਾ ਹੋਵੇਗੀ ਔਰ ਇਸ ਉਪਲਕਸ਼ ਦੇ ਵਿੱਚ ਨਾਨਾ ਪ੍ਰਕਾਰ ਲੰਗਰ ਔਰ ਅਚਲੀ ਗੇਟ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਹਰ ਸਾਲ ਜਨਮਅਸ਼ਟਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ। ਔਰ ਸ਼ਿਵ ਦੁਰਗਾ ਮੰਦਿਰ ਅਚਲੀ ਗੇਟ ਦੇ ਵਿੱਚ ਬਾਲਾਜੀ ਸੇਵਕ ਸਭਾ ਦੁਆਰਾ ਮੰਗਲਵਾਰ ਨੂੰ ਸੱਤ ਵਾਰ ਹਨੂਮਾਨ ਚਾਲੀਸਾ ਦਾ ਪਾਠ ਵੀ ਕੀਤਾ ਜਾਂਦਾ ਹੈ। ਔਰ ਨਗਰ ਨਿਵਾਸੀਆਂ ਦੇ ਅੱਗੇ ਪ੍ਰਾਰਥਨਾ ਵੀ ਹੈ ਤੇ ਨਿਵੇਦਨ ਵੀ ਹੈ ਕਿ ਹਰ ਮੰਗਲਵਾਰ ਰਾਤ ਨੂੰ 8:30 ਵਜੇ ਹਨੂਮਾਨ ਚਾਲੀਸਾ ਦੇ ਪਾਠ ਦੇ ਅੰਦਰ ਆਉਣ, ਪਹੁੰਚ ਕੇ ਔਰ ਭਗਵਾਨ ਜੀ ਦਾ ਨਾਮ ਪਾਠ ਜਿਹੜਾ ਹੈ ਸੁਮਰਨ ਕਰਨ ਔਰ ਕਰਕੇ ਪੁੰਨ ਦੇ ਭਾਗੀ ਹੋਣ। ਔਰ ਸ਼ਿਵ ਦੁਰਗਾ ਮੰਦਿਰ ਅਚਲੀ ਗੇਟ ਵੱਲੋਂ ਮੈਂ ਪੰਡਤ ਸੁਭਾਸ਼ ਸ਼ਰਮਾ, ਅਚਲੀ ਗੇਟ ਸ਼ਿਵ ਦੁਰਗਾ ਮੰਦਿਰ ਪੁਜਾਰੀ, ਆਪ ਜੀ ਨੂੰ ਫਿਰ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਹਾਰਦਿਕ ਸ਼ੁਭ ਕਾਮਨਾਏਂ ਦਿੰਦੇ ਹੋਏ ਔਰ ਆਪ ਜੀ ਦੀ ਟੀਮ ਦਾ ਦਿਲੋਂ ਧੰਨਵਾਦ ਕਰਦੇ ਹੋਏ, thank you, ਧੰਨਵਾਦ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ, ਰਾਧੇ ਰਾਧੇ।
ਮੈਂ ਰਾਜਕੁਮਾਰ, ਗਾਂਧੀ ਨਗਰ ਕੈਂਪ ਬਟਾਲਾ ਤੋਂ। ਸ਼ਿਵ ਮੰਦਿਰ ਵੱਲੋਂ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਤੇ ਪੂਰਵਕ ਨਾਲ ਮਨਾਇਆ ਜਾ ਰਿਹਾ ਵਾ। ਮੈਂ ਸਾਰਾ ਦੇਸ਼ ਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈਆਂ ਦਿੰਦਾ ਵਾਂ।